ਦੋ ਬੱਚਿਆਂ ਦੇ ਪਿਓ ਦੇ ਵੱਲੋਂ ਬੇਇੱਜ਼ਤੀ ਨਾ ਸਹਾਰਦਿਆਂ ਹੋਇਆਂ ਆਪਣੀ ਜਾਨ ਦੇ ਦਿੱਤੀ ਗਈ ਹੈ। ਤਾਂ ਇਹ ਮੰਦਭਾਗੀ ਖਬਰ ਨਾਭਾ ਤੋਂ ਸਾਹਮਣੇ ਆਈ ਹੈ, ਜਿੱਥੇ ਬਲਵਿੰਦਰ ਸਿੰਘ ਦੇ ਵੱਲੋਂ ਜ਼ਹਿਰੀਲੀ ਦਵਾਈ ਪੀ ਕੇ ਜੀਵਨ ਲੀਲਾ ਸਮਾਪਤ ਕਰ ਲਈ ਗਈ। ਤਾਂ ਪਰਿਵਾਰ ਦੇ ਮੁਤਾਬਕ ਮ੍ਰਿਤਕ ਦਾ ਆਪਣੀ ਪਤਨੀ ਦੇ ਨਾਲ ਝਗੜਾ ਰਹਿੰਦਾ ਸੀ। ਮ੍ਰਿਤਕ ਜੋ ਕਿ ਆਪਣੀ ਸੱਸ ਦੇ ਸੰਸਕਾਰ ਤੇ ਜਾਂਦਾ ਤੇ ਉੱਥੇ ਉਸ ਦੀ ਪਤਨੀ ਦੇ ਮਾਮੇ ਦੇ ਮੁੰਡੇ ਦੇ ਵੱਲੋਂ ਉਸ ਦੀ ਬਦਸਲੂਕੀ ਕੀਤੀ ਜਾਂਦੀ ਹੈ ਤੇ ਇਸੇ ਦਰਮਿਆਨ ਇਸ ਬੇਇੱਜ਼ਤੀ ਨੂੰ ਨਾ ਸਹਾਰਦਿਆਂ ਹੋਇਆਂ ਘਰ ਆ ਕੇ ਉਸ ਵੱਲੋਂ ਜ਼ਹਿਰੀਲੀ ਦਵਾਈ ਪੀ ਲਈ ਗਈ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ ਹੈ, ਪਰ ਉਸ ਦੀ ਮੌਤ ਹੋ ਗਈ ਹੈ। ਦਵਾਈ ਪੀਣ ਤੋਂ ਪਹਿਲਾਂ ਮ੍ਰਿਤਕ ਦੇ ਵੱਲੋਂ ਇੱਕ ਸੁਸਾਈਡ ਨੋਟ ਲਿਖਿਆ ਜਾਂਦਾ ਹੈ, ਜਿਸ ਦੇ ਵਿੱਚ ਆਪਣੀ ਮੌਤ ਦਾ ਜ਼ਿੰਮੇਵਾਰ ਪਤਨੀ ਦੇ ਮਾਮੇ ਦੇ ਮੁੰਡੇ ਨੂੰ ਠਹਿਰਾਇਆ ਗਿਆ। ਤੇ ਉੱਥੇ ਹੀ ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰ ਨੇ ਇਹ ਇਲਜ਼ਾਮ ਲਗਾਇਆ ਕਿ ਉਸ ਦੇ ਸੰਸਕਾਰ ਤੇ ਦੋਵੇਂ ਬੱਚੇ ਤਾਂ ਆਏ, ਪਰ ਉਸ ਦੀ ਪਤਨੀ ਸੰਸਕਾਰ ਤੇ ਵੀ ਨਹੀਂ ਪਹੁੰਚੀ ਹੈ। ਉਧਰ ਪੁਲਿਸ ਦੇ ਵੱਲੋਂ ਮ੍ਰਿਤਕ ਦੇ ਸੁਸਾਈਡ ਨੋਟ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹਨਾਂ ਨੇ ਮਤਲਬ ਕਿ ਆਪਦੇ ਘਰ ਵਾਲੀ ਨੂੰ ਮੈਸੇਜ ਵਗੈਰਾ ਕਰੇ ਤੇ ਦੱਸਿਆ ਕਿ ਮੈਂ ਦਵਾਈ ਪੀ ਲੂੰ, ਮੈਂ ਮਰ ਜੂੰਗਾ। ਕਿ ਇਹਨਾਂ ਨੇ ਨਾ ਇਹ ਉੱਥੇ ਚਲੇ ਗਏ ਮੇਰੇ ਮਾਮਾ ਜੀ ਸਹੁਰੇ ਤੇ ਇਹਦੇ ਮਾਮਾ ਜੀ ਦੇ ਮੁੰਡੇ ਤੇ ਬੀਰੀ ਬੀਰੀ ਤੀ ਮੇਰੀ ਮਾਮੀ ਜੀ ਦੇ, ਉਹਨਾਂ ਨੇ ਇਹਦੇ ਨਾਲ ਹੱਥੋਂ ਪਾਈ ਕਰੀ ਤੇ ਇਹਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਤੇ ਨਾਲ ਕੀ ਇਹਨਾਂ ਨੇ ਕਿਹਾ ਵੀ ਇਹਨੂੰ ਸੁੱਕਾ ਨਹੀਂ ਜਾਣ ਦੇਣਾ, ਅੱਜ ਇਹਨੂੰ ਮਾਰਨਾ। ਤੇ ਮੇਰੇ ਮਾਮਾ ਜੀ ਦੇ ਬੇਟਾ ਤੇ ਆ ਸਾਹਮਣੇ ਇਹ ਮਤਲਬ ਕਿ ਪਿੱਛੇ ਖੜੇ ਤੇ ਇਹਨਾਂ ਨੇ ਸੁਣ ਲਈ ਸਾਰੀ ਗੱਲ। ਤੇ ਫਿਰ ਕੀ ਇਹ ਜਦੋਂ ਮਾਮਾ ਜੀ ਇੱਧਰੋਂ ਆ ਗਏ, ਉੱਥੋਂ ਲੰਘੇ ਆਏ ਜੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਘਰੇ ਆ ਕੇ ਫਿਰ ਬਾਅਦ ਚੋਂ ਦਵਾਈ ਪੀ ਲਈ ਜੀ। ਤੇ 5 ਦਿਨ ਮਾਮਾ ਜੀ ਉੱਥੇ ਰੱਖੇ ਨੇ, ਮਤਲਬ ਕਿ ਮੇਰੀ ਮਾਮੀ ਜੀ ਇੱਕ ਵਾਰ ਵੀ ਨਹੀਂ ਆਏ ਉੱਥੇ, ਨਾ ਕਿਸੇ ਦਾ ਫੋਨ ਆਇਆ ਜੀ। ਮਤਲਬ ਕਿ ਕੱਲ੍ਹ ਵੀ ਸਮਾਂ ਤੇ ਉਲਟੇ ਸਾਡੇ ਤੇ ਇਲਜ਼ਾਮ ਲਾ ਰਹੇ ਤੇ ਕਿ ਜਿਹੜਾ ਸਾਡੇ ਲਈ ਪੇਪਰ ਲਿਖ ਕੇ ਮਾਮਾ ਜੀ ਨੇ ਸਾਰੇ ਸਾਈਨ ਕਰੇ ਤੇ ਕਿ ਧਮਕੀਆਂ ਦੇ ਰਹੇ ਤੇ ਵੀ ਵਾਰ-ਵਾਰ ਵੀ ਤੈਨੂੰ ਮਾਰ ਦਾਂਗੇ, ਐਂ ਕਰ ਦਾਂਗੇ। ਉਹਨੂੰ ਮਤਲਬ ਟੌਰਚਰ ਕਰਕੇ ਤਾਂ ਕਰਕੇ ਉਹਨੇ ਆਪਣੀ ਮਤਲਬ ਜਾਨ ਉਹ ਕਰ ਲਈ ਜੀ।
ਸੁਸਾਈਡ ਨੋਟ ਦੇ ਵਿੱਚ ਕਿਹਦਾ ਕਿਹਦਾ ਨਾਮ ਆ ਜਿਹੜਾ?
ਸੁਸਾਈਡ ਨੋਟ ਦੇ ਵਿੱਚ ਜੀ ਮਤਲਬ ਇੱਕ ਤਾਂ ਵੀਰੀ ਦਾ ਨਾਮ ਦੱਸਿਆ ਗਿਆ ਜੀ, ਇਹਦੇ ਮਾਮਾ ਜੀ ਦਾ ਮੁੰਡਾ ਤੀ ਜੀ। ਅਸੀਂ ਪਹਿਲਾਂ ਵੀ ਸੁਣਿਆ ਜੀ, ਮਾਮਾ ਜੀ ਸਾਨੂੰ ਦੱਸਦੇ ਹੁੰਦੇ ਤੇ ਵੀ ਜ਼ਿਆਦਾ ਉਹੀ ਉਹ ਕਰਦਾ ਜੀ, ਪੰਜੋਲੀ ਪਿੰਡ ਦਾ ਜੀ ਉਹ। ਮਤਲਬ ਕਿ ਹਾਂ ਜੀ, ਉਹ ਮਤਲਬ ਜ਼ਿਆਦਾ ਜਦ ਵੀ ਜਾਂਦਾ ਸੀ ਇਹਦੇ ਨੂੰ ਟੌਰਚਰ ਕਰਦੇ। ਇਹਨੇ ਪਹਿਲਾਂ ਸਾਨੂੰ ਕੋਈ ਦੱਸਿਆ ਨਹੀਂ, ਜਦੋਂ ਸਾਨੂੰ ਦੱਸਿਆ ਜੀ ਅਸੀਂ ਫਿਰ ਉਹਦੀ ਮਤਲਬ ਪਤਾ ਕਰਿਆ ਜੀ ਵੀ ਇੱਥੇ ਦਾ ਜੀ ਮਤਲਬ ਵੇਟਰਾਂ ਦਾ ਠੇਕੇਦਾਰ ਆ ਜੀ ਉਹ ਬੰਦਾ ਕੋਈ, ਤੇ ਤਾਂ ਕਰਕੇ ਉਹਨਾਂ ਦੀ ਵਜ੍ਹਾ ਨਾਲ ਮੇਰੇ ਮਾਮਾ ਦੀ ਡੈਥ ਹੋਈ ਹੈ ਜੀ।
ਅੱਗੇ ਵੀ ਇਹਨੂੰ ਤੰਗ ਪਰੇਸ਼ਾਨ ਕਰਦਾ ਸੀ?
ਹਾਂਜੀ, ਅੱਗੇ ਵੀ ਤੰਗ ਪਰੇਸ਼ਾਨ।
ਘਰ ਵਾਲੀ ਨਾਲ ਵੀ ਕੋਈ ਰੌਲਾ ਚੱਲਦਾ ਸੀ?
ਘਰ ਵਾਲੀ ਨਾਲ ਵੀ ਪਹਿਲਾਂ ਜੀ, ਘਰ ਵਾਲੀ ਮਤਲਬ ਕਿ ਬੱਚੇ ਤੇ ਜਿਹੜੇ ਜੀ, ਇੱਕ ਤਾਂ 8 ਸਾਲ ਦਾ ਬੇਟਾ ਸੀ, 4 ਸਾਲ ਦੀ ਬੇਟੀ ਤੀ ਜੀ। ਜਿਹੜਾ ਜੀ ਬੇਟਾ ਤੀ ਮਤਲਬ ਬੇਟੀ ਉਹ ਉੱਥੇ ਹੀ ਪੜ੍ਹਦੇ ਤੇ ਜੀ ਸਰਾਣੇ ਸਕੂਲ ਦੇ ਵਿੱਚ ਜੀ। ਮਾਮੀ ਜੀ ਆਉਂਦੇ ਤੇ ਉਰੇ, ਉਹ ਇਕੱਲੇ ਆਉਂਦੇ ਤੇ ਮਤਲਬ ਕਿ ਬੇਟਾ ਬੇਟੀ ਨੂੰ ਨਹੀਂ ਉਰੇ ਲੈ ਕੇ ਆਉਂਦੇ ਤੇ ਜੀ, ਉਹ ਉੱਥੇ ਹੀ ਰਹਿੰਦੇ ਤੇ।
ਘਰ ਵਾਲੀ ਇਸ ਸੰਸਕਾਰ ਤੇ ਪਹੁੰਚੀ ਹੈ?
ਸੰਸਕਾਰ ਤੇ ਜੀ ਮੈਨੂੰ ਤਾਂ ਦਿਖੀ ਨਹੀਂ ਹੈਗੀ ਜੀ, ਪਹੁੰਚੀ ਨਹੀਂ ਵੈਸੇ ਜੀ, ਆਈ ਨਹੀਂ ਜੀ। ਹੁਣ ਤੁਸੀਂ ਦੇਖਿਆ ਜੀ ਉਰੇ ਬੱਚੇ ਆਏ ਤੇ ਜੀ, ਬੱਚਿਆਂ ਦੇ ਅੱਖਾਂ 'ਚੋਂ ਹੰਝੂ ਨਹੀਂ ਆਏ, ਕਿਉਂਕਿ ਬੱਚਿਆਂ ਨੂੰ ਜਦੋਂ ਪਤਾ ਹੀ ਨਹੀਂ ਮੇਰਾ ਬਾਪ ਕੌਣ ਹੈ ਜੀ। ਜਦੋਂ ਬੱਚਿਆਂ ਨੂੰ ਸਰ ਪਤਾ ਹੋਊਗਾ ਵੀ ਮੇਰਾ ਬਾਪ ਇਹ ਆ, ਬੇਟਾ ਹੁਣ 8 ਸਾਲ ਦਾ ਜੀ, 8 ਸਾਲ ਦਾ ਛੋਟਾ ਬੱਚਾ ਨਹੀਂ ਹੁੰਦਾ ਜੀ, ਉਹਨੂੰ ਮਤਲਬ ਸਾਰਾ ਕੁਝ ਪਤਾ ਜੀ। ਜਿਹੜਾ ਕੁਛ ਉਹਨਾਂ ਨੂੰ ਸਿਖਾਇਆ ਉਹ ਕੁਛ ਉਹਨਾਂ ਨੇ ਆ ਕੇ ਉਰੇ ਬੱਚਿਆਂ ਨੇ ਕਰਿਆ। ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ ਜੀ। ਮਤਲਬ ਕਿ ਇੱਕ ਤਾਂ ਸਹੁਰਾ ਸਾਹਿਬ ਤੇ ਇਹਨਾਂ ਦੇ, ਇੱਕ ਇਹਨਾਂ ਦੀ ਸੱਸ ਦੀ ਡੈਥ ਹੋ ਗਈ ਤੀ ਜੀ। ਮਤਲਬ ਇਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਹੋਇਆ ਸੀ।
ਪਰੇਸ਼ਾਨੀ ਦੇ ਕਾਰਨ ਇਹ ਆਪਾਂ ਮੰਨ ਸਕਦੇ ਹਾਂ ਇਹਨੂੰ ਜਿਹੜਾ ਸੁਸਾਈਡ ਕੀਤਾ।
ਹਾਂਜੀ, ਪਰੇਸ਼ਾਨੀ ਦਾ ਕਾਰਨ ਹੈ ਜੀ, ਉਹਨਾਂ ਨੇ ਮਤਲਬ ਕਿ ਬਾਅਦ ਚ ਦਵਾਈ ਪੀ ਕੇ ਮੇਰੀ ਮਾਸੀ ਜੀ ਨੂੰ ਫੋਨ ਕਰਿਆ ਮਾਮਾ ਜੀ ਨੇ ਵੀ ਮੈਂ ਉਹਨਾਂ ਕਰਕੇ ਦਵਾਈ ਪੀ ਲਈ। ਬਹੁਤ ਦੁਖੀ ਤੇ ਜੀ।
ਕੀ ਮੰਗ
ਮੇਰੇ ਮਾਮਾ ਜੀ ਤੇ ਇੱਕ ਜੀ ਮਡੌੜ ਤੋਂ ਉਹਨਾਂ ਨੂੰ ਉਹਨਾਂ ਨੇ ਮਿਲੇ ਉੱਥੇ ਰੋਟੀ ਦੇ ਬਲਾਂ ਤੇ, ਉਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਮੈਂ ਬਹੁਤ ਦੁਖੀ ਹਾਂ।
ਪ੍ਰਸ਼ਾਸਨ?
ਮੰਗ ਸਾਡੀ ਪ੍ਰਸ਼ਾਸਨ ਤੋਂ ਇਹ ਹੈ ਜੀ, ਸਾਨੂੰ ਇਨਸਾਫ ਚਾਹੀਦਾ ਜੀ। ਮਤਲਬ ਕਿ ਜਿਹੜਾ ਵੀਰੀ ਆ ਜੀ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਦੇ ਤੇ ਪਰਚਾ ਹੋਵੇ ਜੀ। ਸਾਡੀ ਇਹੀ ਹੈ ਜੀ। ਬਾਕੀ ਸਹੁਰਾ ਸਾਹਿਬ ਤੇ ਵੀ ਮਤਲਬ ਇਹਨਾਂ ਦੇ ਘਰ ਵਾਲੀ ਤੇ ਵੀ ਹੋਣੀ ਚਾਹੀਦੀ ਹੈ ਜੀ ਕਾਰਵਾਈ। ਹੁਣ ਤੁਸੀਂ ਮੰਨ ਕੇ ਚੱਲੋ ਸਰ, ਇੱਕ ਵਾਰ ਵੀ ਨਹੀਂ ਜਨਾਨੀ ਆਈ ਜੀ, ਨਾ ਤਾਂ ਹਸਪੀਟਲ 'ਚ ਆਈ ਆ। ਜਦੋਂ ਮਤਲਬ ਬੰਦੇ ਦਾ ਘਰ ਵਾਲਾ ਪਿਆ ਹੋਵੇ ਹਸਪੀਟਲ 'ਚ, ਡੈਥ ਹੋਈ ਪਈ ਆ ਜੀ, ਫੇਰ ਵੀ ਨਹੀਂ ਪਹੁੰਚੇ ਹੈਗੇ ਜੀ। ਹੁਣ ਪਤਾ ਜੀ ਵੀ ਉੱਥੇ ਡੈਥ ਆ ਜੀ, ਕੱਲ੍ਹ ਵੀ ਸਵੇਰ ਦਾ ਪਤਾ ਸੀ ਜੀ। ਬੰਦਾ ਮੁਰਦਘਾਟ ਦੇ ਵਿੱਚ ਤਾਂ ਪਹੁੰਚ ਸਕਦਾ ਜੀ, ਮੁਰਦਘਾਟ 'ਚ ਵੀ ਨਹੀਂ ਪਹੁੰਚੇ ਹੈਗੇ ਜੀ। ਮੇਨ ਸਵਾਲ ਤਾਂ ਸਾਡਾ ਹੈ ਜੀ।
ਇਹ ਸੁਸਾਈਡ ਜੀ ਮਤਲਬ ਇਹਨਾਂ ਸਹੁਰਿਆਂ ਵੱਲੋਂ ਇਹਨੂੰ ਡਿਪਰੈਸਡ ਕੀਤਾ ਜਾਂਦਾ ਸੀ। ਮਤਲਬ ਇਹ ਇਹਦੇ ਸੱਸ ਦਾ ਮਤਲਬ ਜਦੋਂ ਦਾਹ 'ਤੇ ਗਿਆ ਇਹ, ਇਹਨੂੰ ਪਹਿਲਾਂ ਉਹਦੇ ਇੱਕ ਦਿਨ ਪਹਿਲਾਂ ਕਹਿੰਦੇ ਫੋਨ ਕਰਿਆ, ਇਹ ਕਹਿੰਦਾ ਮੈਨੂੰ ਫੋਨ ਕੁਛ ਕਿਸੇ ਨੇ ਕਰਿਆ ਨਹੀਂ ਹੈਗਾ। ਇਹ ਫਿਰ ਅਗਲੇ ਦਿਨ ਇਹਨੂੰ ਫੜ ਮਤਲਬ ਜਦੋਂ ਉੱਥੇ ਗਿਆ, ਇਹਨੂੰ ਮੰਨ ਲਓ ਹੱਥੋਂ ਪਾਈ ਇਹਦੇ ਨਾਲ ਹੋਈ ਆ, ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਇਹਨੂੰ ਗਾਲਾਂ ਗੂਲਾਂ ਕੱਢੀਆਂ ਗਈਆਂ ਵੀ ਤੂੰ ਰਾਤ ਦਾ ਪਹੁੰਚਿਆ ਨਹੀਂ। ਇਹ ਕਹਿੰਦਾ ਮੈਨੂੰ ਕਿਸੇ ਨੇ ਦੱਸਿਆ ਨਹੀਂ ਹੈਗਾ ਰਾਤ ਦਾ। ਅਤੇ ਭੋਗ 'ਤੇ ਵੀ ਇਹਦੇ ਨਾਲ ਦੁਰਵਿਵਹਾਰ ਹੋਇਆ ਉੱਥੇ, ਉਹ ਇਹਦਾ ਸਹੁਰੇ ਵੱਲੋਂ, ਇਹਦੇ ਮਾਮੇ ਦੇ ਮੁੰਡਿਆਂ ਵੱਲੋਂ ਅਤੇ ਇਹਦੀ ਘਰ ਵਾਲੀ ਵੱਲੋਂ ਇਹਨੂੰ ਬਹੁਤ ਜ਼ਿਆਦਾ ਮਤਲਬ ਟੌਰਚਰ ਕੀਤਾ ਜਾਂਦਾ ਸੀ ਮੈਂਟਲੀ ਤੌਰ 'ਤੇ, ਜਿਹਦੇ ਕਰਕੇ ਸੁਸਾਈਡ ਇਹਨੇ ਕੀਤਾ। ਹਾਂਜੀ, ਘਰ ਵਾਲੇ ਨਾਲ ਮਤਲਬ ਘਰੇਲੂ ਲੜਾਈ ਕਲੇਸ਼ ਚੱਲੀ ਜਾਂਦਾ ਸੀ ਇਹਨਾਂ ਦਾ, ਅਤੇ ਉਹਦੇ ਕਰਕੇ ਮਤਲਬ ਇੱਕ ਬੇਟਾ ਇਹਦੇ ਕੋਲ, ਇੱਕ ਬੇਟੀ ਆ, ਛੋਟੇ ਛੋਟੇ, 8 ਸਾਲ ਦਾ ਬੇਟਾ, 4 ਸਾਲ ਦੀ ਗੁੜੀਆ ਆ। ਅਤੇ ਉਹ ਲੜ ਕੇ ਮਤਲਬ ਉੱਥੇ ਚਲੀ ਜਾਂਦੀ ਸਹੁਰੇ, ਇਹ ਇੱਥੇ ਮਤਲਬ ਬਾਅਦ 'ਚੋਂ ਉੱਥੋਂ ਫੋਨ ਫੋਨ ਕਰਦਾ ਸੀ, ਆਉਂਦੇ ਨਹੀਂ ਸੀ ਉੱਥੇ। ਦੋ ਦੋ ਤਿੰਨ ਵਾਰ ਗਏ ਵੀ, ਪਰ ਉਹ ਆਈ ਨਹੀਂ ਹੈਗੀ, ਕਹਿੰਦੀ ਮੈਂ ਉੱਥੇ ਜਾਣਾ ਨਹੀਂ ਹੈਗਾ।
ਕੀ ਮੰਗ ਕਰਦੇ ਆ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਤਰੀਕੇ ਨਾਲ ਮਤਲਬ ਦਵਾਈ ਪੀਤੀ ਗਈ ਆ, ਇੰਨਾ ਮਤਲਬ ਅੱਧਾ ਲੀਟਰ ਦਵਾਈ ਮੰਗ ਕੇ ਪੀ ਗਿਆ, ਮਤਲਬ ਇੰਨਾ ਇਹ ਦੁਖੀ ਸੀ ਇਹਨਾਂ ਤੋਂ। ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਨਾਮ ਪਰਾਗਾ ਸਿੰਘ, ਪਿੰਡ ਲਵਾਣਾ ਮਾਡਲ ਟਾਊਨ ਦਾ ਸੀਗਾ। ਇਹ ਸਰਾਣਾ ਪਿੰਡ ਮੂਲੀਪੁਰ ਥਾਣੇ 'ਚ ਪੈਂਦਾ, ਉੱਥੇ ਵਿਆਹਿਆ ਹੋਇਆ ਸੀਗਾ। ਇਹਦੀ ਸੱਸ ਦੀ ਨਾ ਡੈਥ ਹੋ ਗਈ ਸੀਗੀ ਅਤੇ ਇਹਦੇ ਘਰ ਵਾਲੀ ਕੁਲਦੀਪ ਕੌਰ ਉੱਥੇ ਗਈ ਹੋਈ ਸੀਗੀ। ਇਹਨੇ ਕਾਲ ਕੂਲ ਕੀਤੀ ਹੋਣੀ, ਇਹਨੇ ਫੋਨ ਨਹੀਂ ਚੱਕਿਆ ਹੈਗਾ। ਜਿੱਦਣ ਡੈਥ ਹੋਈ ਇਹਦੀ 8 ਤਰੀਕ ਨੂੰ, 9 ਤਰੀਕ ਨੂੰ ਉੱਥੇ ਗਿਆ। ਉਹ ਵੀਰੀ ਸੀਗਾ ਉਹਦਾ ਪੰਜੋੜੀ ਦਾ ਮੁੰਡਾ, ਉਹਦੇ ਮਾਮੇ ਦਾ ਲੜਕਾ, ਉਹਦੇ ਘਰ ਵਾਲੀ ਦਾ।
ਉਹ ਜਾ ਕੇ ਉਹਨੂੰ ਬੁਰਾ ਭਲਾ ਬੋਲਿਆ, ਥੱਪੜ ਥੁੱਪੜ ਮਾਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਬਾਅਦ ਦੇ ਵਿੱਚ ਇਹ ਆ ਕੇ ਇਹਨੇ ਆਪਣੇ ਘਰੇ 10 ਤਰੀਕ ਨੂੰ, 10/12 ਨੂੰ ਇੱਕ ਸੁਸਾਈਡ ਨੋਟ ਲਿਖਦਾ, ਉਹਦਾ ਲਿਖਤਾ ਵੀ ਮੈਂ ਤਾਂ ਤੰਗ ਆ ਕੇ ਵੀ ਆਪਣੀ ਉਹ ਬੇਇੱਜ਼ਤੀ ਕਰਤੀ ਮੇਰੀ, ਵੀ ਉਹਦੇ ਕਰਕੇ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ। ਅਤੇ ਉਹਨੇ ਪੁਆਇਜ਼ਨ ਪੂਜਨ ਖਾ ਲਈ ਸੀਗੀ, ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਸੀਗਾ 23 ਤਰੀਕ ਦਾ ਅਤੇ 25 ਤਰੀਕ ਨੂੰ ਉਹਦੀ ਉੱਥੇ ਡੈਥ ਹੋ ਗਈ ਦੌਰਾਨੇ ਇਲਾਜ। ਅਤੇ ਉਹਦੀ ਇੱਕ ਸੁਸਾਈਡ ਨੋਟ ਦੇ ਆਧਾਰ 'ਤੇ ਉਹਦੀ ਮਦਰ ਨਛੱਤਰ ਕੌਰ ਵਾਈਫ ਆਫ ਪਰਾਗਾ ਸਿੰਘ ਦੇ ਬਿਆਨ 'ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ 108 BNS ਦੇ ਤਹਿਤ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਜੋ ਵੀ ਫੈਕਟ ਹੋਣਗੇ ਉਹਦੇ ਹਿਸਾਬ ਨਾਲ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਅੱਗੇ ਮੁਕੱਦਮੇ 'ਚ।
ਗ੍ਰਿਫਤਾਰੀ ਹੋਈ ਹੈ ਜੀ ਕਿਸੇ ਵੱਲੋਂ?
ਹਾਂਜੀ, ਗ੍ਰਿਫਤਾਰੀ ਫਿਲਹਾਲ ਨਹੀਂ, ਉਹ ਭੱਜਿਆ ਹੋਇਆ ਵੀਰੀ ਜਿਹੜਾ ਪੰਜੋਲੀ ਦਾ ਹੈਗਾ।
ਗ੍ਰਿਫਤਾਰੀ ਕੋਈ?
ਹਾਂਜੀ,
ਧਾਰਾਵਾਂ ਕਿਹੜੀਆਂ ਲੱਗੀਆਂ ਨੇ ਜਿਹੜੀਆਂ?
108 BNS ਉਹਦੇ ਤਹਿਤ ਪਰਚਾ ਦਰਜ ਕੀਤਾ ਸੀ।